ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਨਾ ਤੁਹਾਨੂੰ ਇੱਕ ਜਰਸੀ ਵੈੜ ਦਿਖਾਵਾਂਗੇ। ਮੈਂ ਆਇਆ ਤਾਂ ਅੱਗੇ ਵੀ ਸੀ ਇੱਕ ਦਿਨ ਬਾਈ ਦੇ, ਨੱਥੇ ਵਾਲਾ ਪਿੰਡ ਆ ਬਾਈ ਦਾ ਕੋਟਕਪੂਰੇ ਦੇ ਨਾਲ। ਇਹਦੀ ਮਾਂ ਵੀ ਇੱਕ ਵਾਰੀ ਸੂੰਦੀ ਆ ਜੀ। ਬਾਈ ਕਹਿੰਦਾ ਸੀ ਵੀ ਇਹਦੀ ਨਾਨੀ ਸੀ ਜਿਹੜੀ, ਉਹ ਵੀ ਇੱਕ ਵਾਰੀ ਸੂਈ, ਇਹਦੀ ਮਾਂ ਵੀ ਇੱਕ ਵਾਰੀ ਸੂਈ, ਇਹਨੇ ਵੱਛੀ ਦਿੱਤੀ ਆਹ। ਤੇ ਹੁਣ ਇਹ ਇਹਨਾਂ ਨੂੰ ਇਹ ਡਰ ਸੀ ਵੀ ਇਹ ਵੀ ਇੱਕ ਵਾਰੀ ਉਹ ਇਹ ਨਾ ਹੋਵੇ ਵੀ ਇਹ ਵੀ ਇੱਕ ਵਾਰੀ ਸੂਵੇ, ਉਦੋਂ ਬਾਅਦ ਸੂਵੇ ਨਾ। ਹੁਣ ਇਹ ਵੈੜ ਸੂਈ ਵੀ ਹੈ ਜੀ। ਤੇ ਬਾਈ ਨੇ ਮੈਨੂੰ ਅੱਜ ਦੱਸਿਆ ਵੀ ਇਹ ਅਠਾਰਾਂ ਮਹੀਨਿਆਂ ਦੀ ਵੈੜ ਆ ਬਾਈ। ਯਕੀਨ ਨਹੀਂ ਕਰਨਾ ਤੁਸੀਂ, ਬਹੁਤ ਬੰਦੇ ਕਹਿਣਗੇ ਵੀ ਝੂਠ ਹੈ। ਤੁਹਾਨੂੰ ਦੰਦ ਪੱਟ ਕੇ ਦਿਖਾਵਾਂਗੇ, ਹਜੇ ਖੀਰੀ ਆ ਬਾਈ ਇਹ। ਨੋਰਮਲ ਸੂ ਪੈਂਦੀਆਂ ਫਾਰਮਾਂ 'ਚ, ਪਰ ਘਰਾਂ 'ਚ ਬਹੁਤ ਵੱਡੀ ਗੱਲ ਆ ਇਹ, ਘਰੇਲੂ ਘਰ 'ਚ ਖੀਰੀ ਵੈੜ ਸੂਣੀ। ਆਹ ਦੇਖ ਲਓ ਜੀ, ਦੁੱਧ ਵਾਲੇ ਦੰਦ ਆ ਹਜੇ, ਠੀਕ ਹੈ। ਕਈ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਨਹੀਂ ਯਾਰ, ਇਹ ਤਾਂ ਅਠਾਰਾਂ ਮਹੀਨਿਆਂ ਦੀ ਨਹੀਂ ਹੋਣੀ, ਅਠਾਰਾਂ ਸਾਲਾਂ ਦੀ ਹੋਊ, ਉਹ ਹੋਊ, ਉਹ ਜਾਊ। ਮੈਂ ਨਾ ਦੋ ਤਿੰਨ ਫੋਟੋ ਪਾਈਆਂ ਸੀਗੀਆਂ ਫੇਸਬੁੱਕ ਤੇ, ਇਧਰ YouTube ਤੇ ਤਾਂ ਨਹੀਂ ਪਾਈਆਂ। ਮੈਨੂੰ ਝੂਠ ਬੋਲਣ ਦੀ ਕੋਈ ਲੋੜ ਨਹੀਂ ਹੁੰਦੀ ਗੀ ਬਈ। ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਇਹ ਅਠਾਰਾਂ ਮਹੀਨਿਆਂ ਦੀ ਨਹੀਂ ਹੋਣੀ, ਹਨਾ। ਆਹ ਤੁਹਾਡੇ ਸਾਹਮਣੇ ਆ ਬਈ, ਹਜੇ ਦੁੱਧ ਵਾਲੇ ਦੰਦ ਆ ਤੇ ਆਹ ਇਹਦੀ ਵੱਛੀ ਆ, ਠੀਕ ਹੈ। ਕਿੰਨਾ ਦੁੱਧ ਦੇ ਰਹੀ ਆ ਬਈ ਇਹ?
ਇਹ ਵੀਹ ਕਿਲੋ, ਦਸ ਕਿਲੋ ਤੱਕ ਦਾ।
ਕੀ ਪਾਇਆ ਕੀ ਸੀ ਬਈ ਇਹਨੂੰ, ਕਾਹਦੇ ਤੇ ਪਾਲੀ ਇੰਨਾ ਮੰਨ ਲਓ?
ਇਹ ਬਾਈ ਫੀਡ ਤੇ ਹੀ ਪਾਲਦੇ ਆਪਾਂ ਵੱਛੀਆਂ ਨੂੰ। ਆ ਵੱਛੀ ਵਾਸਤੇ ਵੀ ਅੱਜ ਲਿਆਂਦੀ ਆ ਚੱਕ ਕੇ।
ਠੀਕ ਹੈ, ਠੀਕ ਹੈ। ਕਿਹੜੀ ਫੀਡ ਪਾਉਣੇ ਆ ਤੁਸੀਂ?
ਆ ਜਿਹੜੀ ਟਰਾਂਸ ਦੂਜੀ ਆਉਂਦੀ ਬੱਚਿਆਂ ਦੀ, ਹਾਂ ਕਾਰਗਿਲ।
ਮੰਨ ਲਓ ਕਾਰਗਿਲ ਆਉਂਦੀ ਹੈ, ਹੈਂ? ਠੀਕ ਹੈ। ਤੇ ਨੌ ਮਹੀਨਿਆਂ ਦੀ ਤੇ ਟੀਕਾ ਭਰਾਤਾ ਸੀ ਇਹਦੇ,
ਹਾਂ, ਨੌ ਮਹੀਨਿਆਂ ਦੀ ਨੇ ਟੀਕਾ ਲੈ ਲਿਆ ਸੀ ਇਹਨੇ, ਪਹਿਲੇ ਦੇ ਹੋ ਗਈ ਸੀ।
ਤੇ ਪਹਿਲੇ ਟੀਕੇ ਤੇ ਗੱਭਣ ਹੋ ਗਈ ਆ। ਠੀਕ ਹੈ। ਤੇ ਹੋਰ ਵੀ ਪਸ਼ੂ ਬਈ ਇਹ ਤੁਸੀਂ ਉਮਰ 'ਚ ਸਵਾਇਆ ਵੀ?
ਆ ਉਹ ਆ ਜਿਹੜੀ ਉਹ ਤੇ ਇਹ ਹਣੋ ਹਣੀ ਆ ਬਸ।
ਹਾਂ, ਤੇ ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਪੰਜਾਂ ਮਹੀਨਿਆਂ ਦੀ ਗੱਭ ਆ।
ਅੱਛਾ, ਇਹ ਪੰਜ ਮਹੀਨਿਆਂ ਦੀ ਹੈ।
ਹਾਂ,
ਇਹ ਐਚ ਐਫ ਵੈੜ ਆ ਜੀ। ਨਾਲੇ ਤੁਹਾਨੂੰ ਆਪਾਂ ਨੂੰ ਇਹ ਚੀਜ਼ ਦਾ ਪਤਾ ਵੀ ਐਚ ਐਫ ਦੀ ਵੈੜ ਦੀ ਜ਼ਿਆਦਾ ਗਰੋਥ ਹੁੰਦੀ ਆ ਆਮ ਆਮ ਤੌਰ ਤੇ, ਹਨਾ। ਤੇ ਜਰਸੀ ਦੇਖ ਲਓ ਤੁਸੀਂ ਵੀ ਅਠਾਰਾਂ ਮਹੀਨਿਆਂ ਦੀ ਬਾਈ ਨੇ ਇਹ ਗੱਭਣ ਕਰਕੇ ਸਵਾਲ ਹੀ ਹੈ, ਕਹਿਣ ਦਾ ਮਤਲਬ ਹੈ ਨੌ ਮਹੀਨਿਆਂ ਦੀ ਵੈੜ ਤੇ ਟੀਕਾ ਭਰਿਆ ਗਿਆ ਸੀਗਾ ਜੀ, ਤੇ ਅੱਜ ਇਹ ਗੱਭਣ ਹੈ। ਤੇ ਇਹ ਚੀਜ਼ ਕਲੀਅਰ ਆ ਤੁਹਾਡੇ ਸਾਹਮਣੇ, ਤੁਹਾਨੂੰ ਦੰਦ ਪੱਟ ਕੇ ਦਿਖਾਤੀ ਹੈ ਜੀ।
ਤੇ ਆ ਉਹ ਵੈੜ ਆਪਣੇ ਇਹ ਗਿਆਰਾਂ ਮਹੀਨਿਆਂ ਦੀ ਹੈ, ਗਿਆਰਾਂ ਮਹੀਨਿਆਂ ਦੀ ਨੇ ਟੀਕਾ ਲੈ ਲਿਆ।
ਆਹ ਸਾਹਮਣੇ ਆਹ ਗਿਆਰਾਂ ਮਹੀਨਿਆਂ ਦੀ ਵੈੜ ਆ ਜੀ, ਗਿਆਰਾਂ ਮਹੀਨਿਆਂ ਦੀ ਏ ਆਈ ਹੋ ਗਈ ਹੈ ਇਹਦੇ, ਠੀਕ ਹੈ।
ਹਾਂ ਹਾਂ
ਇਹ ਗੱਭਣ ਹੋ ਗਈ ਬਈ?
ਹਾਂਜੀ।
ਠੀਕ ਹੈ।
ਤੇ ਉਹ ਪਰਲੀ ਸਾਲ ਦੀ ਹੋਈ ਹੈ।
ਇਹ ਇੱਕ ਸਾਲ ਦੀ ਹੈ। ਇਹ ਵੀ ਗੱਭਣ?
ਹਾਂ ਹਾਂ, ਇਹ ਵੀ ਗੱਭ ਆ।
ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਹੈਗੀ ਤਿੰਨਾਂ ਮਹੀਨਿਆਂ ਦੀ ਗੱਭ ਆ, ਚਾਰਾਂ ਦੀ, ਚਾਰਾਂ ਮਹੀਨਿਆਂ ਦੀ ਗੱਭ ਆ।
ਅੱਛਾ, ਇਹ ਤਿੰਨ ਮਹੀਨੇ, ਚਾਰਾਂ ਮਹੀਨਿਆਂ ਦੀ ਹੈ। ਮੰਨ ਲਓ ਇਹਨੇ ਵੀ ਉੱਥੇ ਜੇ ਸੂ ਪੈਣਾ ਫਿਰ।
ਉੱਥੇ ਹੀ ਸੂ ਪੈਣਾ ਇਹਨੇ ਵੀ।
ਹਾਂ, ਚਾਰਾਂ ਮਹੀਨਿਆਂ ਦੀ ਗੱਭ ਆ ਤਾਂ ਬਸ। ਹਾਂ, ਉਹੀ ਬਈ ਪਹਿਲਾਂ ਹੀ ਸੂ ਪਊਗੀ, ਇਹ ਤਾਂ ਸਤਾਰਾਂ ਮਹੀਨਿਆਂ ਦੀ ਸੂ ਪਊਗੀ, ਸਤਾਰਾਂ ਕੁ ਮਹੀਨਿਆਂ ਦੀ ਸੂ ਪਊਗੀ।
ਹਾਂ, ਪਹਿਲਾਂ ਸਤਾਰਾਂ ਅਠਾਰਾਂ ਦਾ ਇੱਥੇ ਜੇ।
ਹਾਂ, ਇਹ ਸੇਵਾ ਦਾ ਮੁੱਲ ਹੁੰਦਾ ਬਈ। ਕਈ ਬੰਦੇ ਨਾ ਕਮੈਂਟ ਉਹੀ ਬੰਦੇ ਕਰਦੇ ਹੁੰਦੇ ਆ ਜਿਨ੍ਹਾਂ ਦੇ ਜਿਨ੍ਹਾਂ ਤੋਂ ਆਪ ਤੋਂ ਨਹੀਂ ਤਿਆਰ ਹੁੰਦੀਆਂ। ਤੇ ਮੈਂ ਕਿਸੇ ਕਮੈਂਟ ਵਾਲੇ ਨੂੰ ਕੋਈ ਲਾ ਕੇ ਗੱਲ ਨਹੀਂ ਕਰ ਰਿਹਾ, ਨਾ ਹੀ YouTube ਤੇ ਕਿਸੇ ਨੇ ਕੀਤਾ, ਮੈਂ ਤਾਂ Facebook ਦੀ ਗੱਲ ਕਰ ਰਿਹਾ। ਕਈ ਬੰਦੇ ਕਰ ਦਿੰਦੇ ਆ ਕਮੈਂਟ।
ਉਹ ਪਰਲੀ ਵੈੜ ਆ ਜਿਹੜੀ, ਪਰਲੀ ਨੇ ਮੈਨੂੰ ਗਿਆਰਾਂ ਮਹੀਨਿਆਂ ਦੀ ਕਹਿ ਕੇ ਦਿੱਤੀ ਸੀ ਉਹਨਾਂ, ਬਾਰਾਂ ਮਹੀਨਿਆਂ ਸਾਲ ਦੀ ਕਹਿ ਕੇ ਦਿੱਤੀ ਸੀ, ਤੇ ਆਉਂਦੀ ਨੇ ਇਹਨੇ ਟੀਕਾ ਲੈ ਲਿਆ ਸੀ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਉਹ ਵੀ ਗੱਭ ਆ।
ਇਹ ਵੀ ਗੱਭਣ ਹੈ।
ਹਾਂ, ਇਹ ਵੀ ਗੱਭ।
ਠੀਕ ਹੈ, ਤੁਹਾਨੂੰ ਪੰਜ ਵਹਿੜਾਂ ਵਿਖਾ ਦਿਆਂ ਜੀ ਵੀ ਜਿਹੜੀਆਂ ਅਠਾਰਾਂ ਕੁ ਮਹੀਨਿਆਂ ਦੀਆਂ, ਕਰੀਬ ਵੀਹ ਮਹੀਨਿਆਂ ਦੇ ਨੇੜੇ ਤੇੜੇ ਸੂ ਪੈਣਗੀਆਂ। ਆਹ ਤਾਂ ਅਠਾਰਾਂ ਮਹੀਨਿਆਂ ਦੀ ਵਹਿੜ ਸੂ ਪਈ ਹੈ ਤੇ ਸੂਈ ਨੂੰ ਵੀ ਅੱਜ ਨੂੰ ਮਹੀਨਾ ਹੋ ਗਿਆ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ।
ਹੋ ਸਕਦਾ ਮੰਨ ਲਓ ਉਹ ਅੱਜ ਉੱਨੀ ਵੀਹ ਕਿਲੋ ਦੁੱਧ ਦੇ ਦੇਈ ਜਾਂਦੀ ਹੈ ਜੀ।
ਵੀਹ ਕਿਲੋ ਦੁੱਧ ਤੇ ਚੱਲਦੀ ਹੈ।
ਜਰਸੀ ਵਹਿੜ ਆ, ਵਹਿੜ ਤੁਸੀਂ ਦੇਖ ਹੀ ਲਈ ਹੈ। ਇਹਦਾ ਟੀਕੇ ਦਾ ਪਤਾ ਬਈ ਕਿਹੜੇ ਦੀ ਸੀ?
ਇਹ ਡੈਨਮਾਰਕ ਦਾ ਹੀ ਸੀਗੇ ਟੀਕੇ ਉਹਨਾਂ।
ਅੱਛਾ, ਡੈਨਮਾਰਕ।
ਹਾਂ,
ਥੋੜ੍ਹਾ ਟੀਕੇ ਲਿਖ ਕੇ ਰੱਖਿਆ ਕਰੋ ਬਈ, ਜਿਵੇਂ ਟੀਕੇ
ਹੈ ਚਾਲੀ ਜ਼ੀਰੋ ਜਿਹੜਾ ਉਹ ਬਾਹਠ ਬਾਈ ਦਾ ਕਿਹੜਾ ਹੁੰਦਾ, ਪੰਜਾਹ ਜ਼ੀਰੋ ਬਾਹਠ।
ਪੰਜਾਹ ਜ਼ੀਰੋ ਬਾਹਠ। ਅੱਛਾ, ਇਹ ਪੰਜਾਹ ਜ਼ੀਰੋ ਬਾਹਠ ਦੀ ਹੈ ਜੀ। ਬਾਈ ਨੂੰ ਥੋੜ੍ਹਾ ਜਿਹਾ ਲਿਖਦੇ ਘੱਟ ਹੈ ਉਹ, ਜਿਵੇਂ ਵੱਛੀ ਇਹਨਾਂ ਨੂੰ ਪਤਾ ਨਹੀਂ ਕਨਫਰਮ ਮੈਨੂੰ, ਪਰ ਇਹ ਲੱਗ ਰਹੀ ਹੈ ਵੀ ਡੈਨਮਾਰਕ ਚਾਲੀ ਇੱਕ ਛਿਆਲੀ ਦੀ ਹੋਊਗੀ।
ਇਹ ਡੈਨਮਾਰਕ ਦੀ ਹੈ। ਹਾਂ
ਤੇ ਆਹ ਵੱਛੀ ਤੁਸੀਂ ਵੇਖ ਰਹੇ ਆ ਸਾਹਮਣੇ, ਇਹਦੀ ਹੈ ਵੱਛੀ ਇਹ।
ਨੂਰੀ, ਉਹ ਨੂਰੀ।
ਇਹ ਬਈ ਪਾਲਣ ਨਾਲ ਹੈ, ਸੇਵਾ ਨਾਲ ਹੈ। ਦੇਖੋ ਤੁਸੀਂ, ਜੇ ਸੇਵਾ ਕੀਤੀ ਹੈ ਤਾਂ ਬਾਈ ਨੂੰ ਫਲ ਵੀ ਮਿਲਿਆ। ਦੇਖ ਲਓ, ਅਠਾਰਾਂ ਮਹੀਨਿਆਂ ਦੀ ਵਹਿੜ ਸੂ ਪੈਂਦੀ। ਨਹੀਂ, ਅਠਾਰਾਂ ਮਹੀਨਿਆਂ ਦੇ ਤਾਂ ਲੋਕ ਐਂ ਹੀ ਪੁੱਛਦੇ ਹੁੰਦੇ ਵੀ ਯਾਰ ਇਹ ਤਾਂ ਦੋ ਸਾਲਾਂ ਦੀ ਹੋਈ ਨਹੀਂ, ਹੈ ਨਾ? ਤੇ ਅਠਾਰਾਂ ਮਹੀਨਿਆਂ ਦੀ ਸੂਈ ਖੜੀ ਹੈ। ਇੱਥੇ weight matter ਕਰਦਾ, ਨਾ ਕਿ ਉਮਰ ਮੈਟਰ ਕਰਦੀ ਹੈ। ਨੌ ਮਹੀਨੇ ਦੇ ਦਿਨ ਟੀਕਾ ਲੈ ਲਿਆ, ਜੇ ਪਸ਼ੂ ਅੰਦਰੋਂ ਬੋਲ ਪਿਆ ਸਹੀ ਹੈ ਤਾਂ ਤੁਸੀਂ ਟੀਕਾ ਭਰਾ ਸਕਦੇ ਆ। ਉਮਰ ਨਾ ਦੇਖਿਆ ਕਰੋ, ਉਮਰ ਮੈਟਰ ਨਹੀਂ ਕਰਦੀ, weight matter ਕਰਦਾ ਵੀ weight ਪਸ਼ੂ ਦਾ ਕਿੰਨਾ। ਢਾਈ ਤੋਂ ਤਿੰਨ ਕੁਆਂਟਲ ਵਜਨ ਚਾਹੀਦਾ ਹੁੰਦਾ ਜੀ, ਦੋ ਤੋਂ ਢਾਈ ਕੁਆਂਟਲ ਜਰਸੀਆਂ ਦਾ ਚੱਲ ਜਾਂਦਾ, ਠੀਕ ਹੈ। ਤੇ ਵਹਿੜ ਦਾ weight ਹੁਣ ਚਾਰ ਚਾਰ ਸਾਢੇ ਚਾਰ ਕੁਆਂਟਲ ਆਰਾਮ ਨਾਲ ਹੋਊਗਾ, ਠੀਕ ਹੈ। ਤੇ ਚੰਗੀ ਵਹਿੜ ਆ ਪੂਰੀ ਜੀ, ਪੂਰੀ ਚੰਗੀ ਤਿਆਰ ਹੋਈ ਵੀ ਆ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ, ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।